ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀਓ ਸੋਰਠ ਮਹਲਾ 5 ਅਬਨਾ ਸੇ ਜੀ ਅਨ ਕੋ ਦਾਤਾ ਸਿਮਰਤ ਸਬਲ ਖੋਈ ਗੁਣ ਨਿਦਾਨ ਪਗ ਤਨ ਕੋ ਵਰਤਨ ਬਿਰਲਾ ਪਾਵੇ ਕੋਈ ਅਬਨਾ ਸੇ ਜੀ ਅਨ ਕੋ ਦਾਤਾ ਸਿਮਰਤ ਸਬਲ ਖੋਈ ਨਾਨਕ ਭਗਤਨ ਕੋ ਬਰਤਨ ਅਬਿਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਇ ਜਾ ਕੇ ਸਰਨ ਪਿਆ ਭਗੇ ਸਾਧ ਸੰਗ ਪ੍ਰਪਤ ਤਿੰਨ ਭੇਡਕ ਦੁਰਮਤ ਖੋਈ ਤਿੰਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰਿ ਰਾਵਰਿ ਦੇ ਪਰੋਹੀ ਵਡ ਭਾਗੇ ਸਾਧ ਸੰਗ ਪਰਪਤ ਤੈਨ ਭੇਟ ਤ ਦੁਰਮਤ ਖੋਈ ਤੈਨ ਕੀ ਤੋਰ ਨਾਨਕ ਦਾਸ ਬਾਚੈ ਜਿਨ ਹਰ I am the God.